ਬੀਚ ਦੇ ਵਿੱਚ ਯਾ ਤੂੰ ਖਾਣੇ ਕੇ ਗੋ ਫੋਰ ਹੈਪੀ। ਪਰ ਘਰ ਆਲੇ ਦੁਆਲੇ ਬਣਿਆ ਕਿੰਨੇ ਸੋਹਣੇ, ਵਿੱਚ ਪਾਣੀ ਚੱਲਦਾ। ਖੱਬੇ ਹੋ ਕੇ ਇੱਥੋਂ ਵੱਢ ਜੋ, ਕਹਿੰਦੀ ਖੱਬੇ ਖੱਬੇ ਹੋ ਕੇ ਇੱਧਰ ਨੂੰ ਆ ਕੇ ਆਹ ਸੀ ਕਿਸ਼ਤੀ। ਉਹ ਸਮਝਾਉਂਦਾ ਪੁੱਤ
Jeg vil røre på vannet.
ਗੁਲੀ ਨਾ ਸੜਕ ਨਹੀਂ ਹੈਗੀ।
Og jeg vil røre på
ਆਲੇ ਦੁਆਲੇ ਸੋਹਣੇ ਸੋਹਣੇ ਘਰ ਆ ਗਏ ਤੇ ਇੱਧਰ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਵੀ ਨੇ। ਬਸ ਗੱਡੀ ਦੀ ਜਗ੍ਹਾ ਇਹ ਬੋਟ ਚੱਲਦੀ ਇੱਥੇ। ਵੇਟ ਕਰ ਪੁੱਤ। ਰੋਜ਼ ਅਸੀਂ ਆਏ ਹੁਣ ਅੱਜ ਬੋਟ ਚਲਾਉਣ ਇੱਥੇ, ਬੋਟ ਚਲਾਵਾਂਗੇ ਇੱਥੋਂ ਲੈ ਕੇ ਕੋਈ। ਤੇ ਇਹ ਕਹਿੰਦੀ ਵੀ 70 ਯੂਰੋ ਲਾਉਂਗੀ, ਇੱਕ ਘੰਟਾ ਤੁਸੀਂ ਬੋਟ ਚਲਾ ਸਕਦੇ ਹੋ। ਆਪ ਹੀ ਚਲਾਉਣੀ ਆ, ਲਾਇਸੈਂਸ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਆਪਾਂ ਚਲਾ ਕੇ ਦੇਖਦੇ ਹਾਂ ਕੀ ਬਣਦਾ ਗਾ। ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਬੜਾ ਸੋਹਣਾ ਸਪੇਨ ਦਾ ਏਰੀਆ ਹੈ। ਕੀ ਨਾਮ ਸੀ? Empuriabrava ਕੋਈ ਜਗ੍ਹਾ ਦਾ ਨਾਮ। ਟਾਪੂ ਜਿਹਾ ਨਹੀਂ, ਨਹੀਂ ਟਾਪੂ ਨਹੀਂ ਹੈਗਾ, ਇਹ ਬੀਚ ਦਾ ਏਰੀਆ ਹੈਗਾ। ਪਰ ਘਰ ਆਲੇ ਦੁਆਲੇ ਬਣਿਆ ਕਿੰਨੇ ਸੋਹਣੇ, ਵਿੱਚ ਪਾਣੀ ਚੱਲਦਾ, ਆਲੇ ਦੁਆਲੇ ਘਰ ਆ ਗਏ। ਬੜਾ ਸੋਹਣਾ, ਦਰਖਤ ਦਰੁਖਤ ਬੜੇ ਸੋਹਣੇ ਆਗੇ। ਪਾ ਲਓ ਬਸਤਾਂ ਪਾ ਲਓ। ਆ ਲੱਗਿਆ ਚੜਨ ਹੁਣ ਇਹ ਕਿਸ਼ਤੀ ਵਿੱਚ। ਹੁਣ ਭਾਈ ਆਊ ਕਿਸ਼ਤੀ ਵਾਲਾ ਤੇ ਉਹ ਸਮਝਾਊਗਾ। ਆਹ ਰੂਟ ਜਿਹਾ ਦਿੱਤਾ ਇਹਨਾਂ ਨੇ ਸਾਨੂੰ ਵੀ ਇੱਥੋਂ ਇੱਥੋਂ ਜਾਣਾ, ਇੱਥੋਂ ਜਾਣਾ ਖੱਬੇ ਖੱਬੇ ਹੋ ਕੇ, ਇੱਥੋਂ ਵੱਢ ਜਾਓ, ਕਹਿੰਦੀ ਖੱਬੇ ਖੱਬੇ ਹੋ ਕੇ ਇੱਧਰ ਨੂੰ ਆ ਕੇ ਇੱਥੇ ਆ ਕੇ ਇੱਥੇ ਆ ਸਾਡੇ ਕੋਲੇ ਵਾਪਸ। ਇੱਥੇ ਭਾਈ ਆਉਣ ਵਾਲਾ ਹੁਣ ਕੋਈ, ਉਹ ਸਮਝਾਊਗਾ ਵੀ ਕਿੱਦਾਂ ਚਲਾਉਣੀ ਕਿਸ਼ਤੀ। ਚਲੋ ਜੀ, ਹੁਣ ਆਪਣੀ ਹੋ ਗਈ ਤਿਆਰੀ, ਆਪਾਂ ਚੱਲੇ। ਇਹਨਾਂ ਚੋਂ ਕਿਸ਼ਤੀ ਆ ਇੱਕ, ਆਹ ਸੀ ਕਿਸ਼ਤੀ।
Aquí dentro, directo. Un momento, ¿vale?
Okay, ਵੈਂਤ ਵੈਂਤ ਵੈਂਤ
Puedes pasar por ahí.
ਵੈਂਤ। ਇਹ ਵਿੱਚ ਚੜੂਗਾ ਹੁਣ। ਗੁਰਮਨ ਆ ਗਿਆ, ਬਲਵੀਰ ਵੀ ਆ ਗਈ। ਉਹ ਤਾਂ ਇਦਾਂ ਨਹੀਂ ਵਿੱਚ ਨਾ ਡਿੱਗ ਜੀ।
Kan jeg ta av skoa her?
ਨਹੀਂ, ਇੰਗਨ ਸਕਲ ਥਾਬ ਸਕੂਲ,
Kan jeg ta opp i båten?
ਇੰਗਨ ਥਾਬ ਸਕੂਲ।
Man kan ta av dem på båten.
ਨਹੀਂ, ਉਹ ਚ ਪਾਣੀ ਪੈ ਸਕਦਾ ਪੁੱਤ, ਵੇਟ ਕਰ। ਲਓ ਨਜ਼ਾਰੇ ਬੋਟ ਦੇ। ਦੇਖਦੇ ਆ ਕਿੱਧਰ ਨੂੰ ਜਾਂਦੀ ਆ। ਉਹ ਸਮਝਾਉਂਦਾ।
Den blir åpen!
ਮੈਂ ਬਹੁਤ ਨਾ ਹੱਥ ਰੱਖਾਂ।
Jag
ਸਮਾਨ ਜਾਂ ਇੱਥੇ ਨਾ ਰੱਖ ਜਾਈਏ।
ਨਹੀਂ, ਵਿੱਚ ਬੈਠਾਂਗੇ ਵੀ ਖਾਵਾਂਗੇ ਆਰਾਮ ਨਾਲ, ਉਹਦੀ ਜਗ੍ਹਾ ਬਣੀ ਹੋਈ ਇੱਥੇ, ਕੀ ਪਤਾ। ਨਹੀਂ ਨਹੀਂ, ਨਾਲ ਲੈ ਕੇ ਚੱਲਦੇ ਆ। ਬੈਗ ਹੀ ਨੇ ਕਿਹੜਾ ਡੁੱਬਣ ਲੱਗੀ ਆ।
ਹਾਂ, ਬੈਗ ਤਾਂ ਹੈਗੇ ਆ ਮੇਰੇ, ਕਾਫੀ ਹੈਵੀ ਆ ਇਹ।
ਹਾਂ, ਵਿੱਚ ਰੱਖਾਂਗੇ।
ਕੀ ਆਉਂਦਾ।
ਬਹਿ ਬਹਿ ਬਹਿ, ਟਿਕ ਖਾ ਲਓ ਪੀਜ਼ਾ ਪੂਜਾ ਖਾ ਲਓ ਆਪਦਾ ਆਰਾਮ ਨਾਲ।
ਬੜਾ ਗੁਰਮਾਨ
ਹੂੰ ਹੂੰ ਤੇ ਆਪਾਂ ਖੱਬੇ ਮੁੜਨਾ ਹਨਾ, ਜਦੋਂ ਹੁਣ ਉਧਰੋਂ ਆਊਗਾ।
इसका जो
ਉਹ ਚ ਅਸੀਂ ਚੱਲ ਪਿਆਂਗੇ ਸਮੁੰਦਰ ਦੇ ਵਿੱਚ, ਹੁਣ ਰੱਬ ਰੱਖਾ। ਕਹਿੰਦਾ ਭਾਈ ਆ ਸਾਡੇ ਡਰਾਈਵਰ ਭਾਜੀ ਨੇ ਸਾਡੇ ਬਹੁਤ ਮਦਦ ਕੀਤੀ ਸਾਡੀ ਇਹਨਾਂ ਨੇ, ਬਹੁਤ ਬਹੁਤ ਫਲਿੰਕ ਬੰਦੇ ਆ, ਇੰਟੈਲੀਜੈਂਟ। ਬੈਠੋ ਪੁੱਤ। ਗੁਲੀ ਨਾ ਸੜਕ ਨਹੀਂ ਹੈਗੀ ਨਾ ਹੀ ਦੇਖ ਲੋ ਬੱਲੀ ਲੋਭ ਨਹੀਂ ਹੈਗਾ, ਥੱਲੇ ਡਿੱਗ ਜਾਏਗੀ ਪੁੱਤ। ਗੁਲੀ ਹੋਰ ਵਾਪਸ ਆ।
ਓਕੇ
ਮੁੜਦੀ ਆ ਨਾ, ਇਧਰੋਂ ਕਰੀ ਤਾਂ ਇਧਰ ਨੂੰ ਹੋ ਗਈ। ਯਾ ਸਾਨੂੰ ਇਹ ਥੋੜਾ ਜਿਹਾ ਡਾਊਟ ਹੈ ਇਹਦਾ ਗੱਡੀ ਦਾ ਵੀ ਚੱਲਦੀ ਕਿੱਦਾਂ ਹੈ ਗੱਡੀ, ਗੱਡੀ ਬੋਟ। ਆਲੇ ਦੁਆਲੇ ਘਰ ਬਣੇ ਆ ਬੜੇ ਸੋਹਣੇ ਆ।
Identity what?
ਇੱਧਰੋਂ ਆਏ ਆ ਅਸੀਂ, ਪਿਛਲਾ ਏਰੀਆ ਉਹ ਉੱਥੋਂ ਆਇਆ, ਹੁਣ ਇੱਧਰੋਂ ਮੁੜਨਾ ਆਪਾਂ ਨਾ। ਆ ਗਿਆ ਸਾਡਾ ਪਹਿਲਾ ਮੋੜ ਆ ਗਿਆ, ਹੁਣ ਇੱਧਰ ਨੂੰ ਜਾਣਾ ਹੁਣ ਅਸੀਂ। ਇੱਥੋਂ ਚਾਰ ਰਸਤੇ, ਤਿੰਨ ਰਸਤੇ ਹੋਰ ਨਿਕਲਦੇ ਆ ਸਾਹਮਣੇ ਸਾਈਡ ਤੇ, ਤੇ ਇੱਧਰ ਨੂੰ। ਹੁਣ ਬਿਲਕੁਲ ਲਾਸਟ ਤੇ ਜਾਣਾ ਆਪਾਂ, ਜਿੱਥੇ ਕੋਈ ਰਾਹ ਨਹੀਂ ਹੋਣਾ, ਉੱਥੋਂ ਮੋੜਨੀ ਬਸ।
ਹਾਂਜੀ ਹਾਂਜੀ, ਆਜੋ ਭਾਜੀ ਘਰ।
ਹਾਂਜੀ ਬੱਚੇ।
ਮੈਂ ਹੀ ਬਣਾ ਲੈਣਾ ਇਧਰੋਂ। ਲਓ ਜੀ, ਆਪਾਂ ਚਲਾ ਲਈ ਆ ਬੋਟ, ਬੜੀ ਨਜ਼ਾਰੇਦਾਰ ਆ। ਆਲੇ ਦੁਆਲੇ ਸੋਹਣੇ ਸੋਹਣੇ ਘਰ ਆ ਗਏ ਤੇ ਇੱਧਰ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਵੀ ਨੇ, ਬੋਟਾਂ ਖੜੀਆਂ ਪਰਸਨਲ ਲੋਕਾਂ ਦੀਆਂ ਪ੍ਰਾਈਵੇਟ ਲਈਆਂ, ਤੇ ਚੌਂਕ ਆ ਜਾਂਦੇ ਆ, ਚੁਰਸਤਾ ਆ ਜਾਂਦਾ। ਬਸ ਗੱਡੀ ਦੀ ਜਗ੍ਹਾ ਇਹ ਬੋਟ ਚੱਲਦੀ ਇੱਥੇ, ਨਜ਼ਾਰੇਦਾਰ ਚੀਜ਼ ਆ। ਗੁੱਲੀ ਥੱਲੇ ਬੈਠੋ ਪੁੱਤ, ਥੱਲੇ ਬੈਠੋ, ਮੈਨੂੰ ਨਹੀਂ ਪਤਾ, ਮੰਮਾ ਨੂੰ ਪੁੱਛੋ ਪੁੱਤ, ਇੱਕ ਮਿੰਟ ਥੱਲੇ ਬੈਠੋ ਆਰਾਮ ਨਾਲ।
ਵਾਹ।
ਕਿੱਦਾਂ ਬਲਵੀਰ, ਕਿੱਦਾਂ ਲੱਗਦਾ?
Og det er veldig deilig, veldig bra opplevelse.
ਜਾਂ ਆਹ ਤੀ ਉਹਦੇ ਬੂਟੇ, ਅੰਜੀਰ ਦਾ ਬੂਟਾ ਆਹ ਸੀ ਬਲਵੀਰ, ਇਹਨੂੰ ਲੱਗਦੀ ਅੰਜੀਰ। ਉਹ ਜੀ ਆਹ ਤਾਂ ਬਹੁਤ ਵੱਡੀ ਬੀਚ ਹੈਗੀ। ਉੱਥੋਂ ਬੋਟ ਬੂਟ ਚਲਾ ਕੇ ਆਪਾਂ ਬੋਟ ਦੇ ਨਜ਼ਾਰੇ ਲੈ ਕੇ ਹੁਣ ਆਪਾਂ ਆ ਗਏ ਬੀਚ ਦੇ ਨਜ਼ਾਰੇ ਲੈਣ। ਇੱਥੇ ਅੱਗੇ ਚੱਲ ਕੇ ਦੇਖਦੇ ਹਾਂ, ਕਿਉਂਕਿ ਘੱਟੋ ਘੱਟ ਇੱਕ ਕਿੱਲੇ ਜਿੰਨੀ ਵਾਟ ਆ ਅੱਗੇ ਨੂੰ, ਤੇ ਇੱਧਰੋਂ ਸੋਚਦੇ ਤੁਸੀਂ 50-60 ਕਿੱਲੇ ਜਿੰਨੀ ਇੱਧਰ ਨੂੰ ਆ, ਤੇ ਇੱਧਰ ਨੂੰ ਵੀ ਕਾਫੀ ਆ। ਮੈਂ ਗੋਲ ਘੁੰਮਦੀ ਹੋਣੀ ਆ ਇੱਦਾਂ ਇਹ। ਬਾਕੀ ਆਪਾਂ ਨੇੜੇ ਚੱਲ ਕੇ ਦੇਖਦੇ ਹਾਂ। ਤੇ ਆ ਗਏ ਜੀ ਆਪਾਂ ਬੀਚ ਤੇ, ਚਲਾ ਲਈ ਬੋਟ, ਚਲਾ ਲਈ ਬੋਟ ਦਾ ਹਿਸਾਬ ਕਿਤਾਬ ਆਪਾਂ ਦੱਸ ਦਿੰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ 1 ਘੰਟੇ ਤੱਕ ਚਲਾ ਸਕਦੇ ਹੋ ਬੋਟ। ਉਹਨਾਂ ਨੇ ਇੱਕ ਰੂਟ ਦੇਤਾ, ਮੈਪ ਦੇਤਾ, ਤੇ ਉਹ ਕਹਿੰਦੇ ਵੀ 50 ਨਹੀਂ 70 ਯੂਰੋ ਲਏ ਇੱਕ ਘੰਟੇ ਦੇ। ਉਹਨਾਂ ਨੇ ਰੂਟ ਦਿੱਤਾ ਵੀ ਇਹਦੇ ਵਿੱਚ ਵਿੱਚ ਚਲਾ ਲਿਆਇਓ। ਫਿਰ ਅਸੀਂ ਪੁੱਛਿਆ ਵੀ ਬਾਏ ਚਾਂਸ ਗੱਡੀ ਸਾਡੀ, ਬੋਟ ਸਾਡੀ ਹੌਲੀ ਹੋ ਗਈ, ਜੇ ਟਾਈਮ 10-15 ਮਿੰਟ ਵੱਧ ਲੱਗ ਗਏ, ਉਹ ਕਹਿੰਦੇ ਕੋਈ ਚੱਕਰ ਨਹੀਂ, ਵੀ ਅੱਧੇ ਘੰਟੇ ਤੱਕ ਦੇ ਵਿੱਚ ਵਿੱਚ, ਯਾਨੀ ਕਿ ਜੇ ਤੁਸੀਂ 30 ਮਿੰਟਾਂ ਦੇ ਉੱਪਰ ਵੀ ਲੈ ਲੈਂਦੇ ਹੋ ਕੋਈ ਚੱਕਰ ਨਹੀਂ, ਕਹਿੰਦੇ ਅੱਧੇ ਘੰਟੇ ਤੋਂ ਵੱਧ ਨਾ ਲਾਇਓ। ਤੇ ਉਹ ਸਾਡਾ ਹੋ ਗਿਆ ਗੇੜਾ ਪੂਰਾ, ਉਹ ਨਿਬੇੜ ਕੇ ਹੁਣ ਅਸੀਂ ਆ ਗਏ ਹਾਂ ਇੱਥੇ। ਤੇ ਇੱਕ ਗੱਲ ਹੋਰ, ਤੇ ਉਹਦਾ ਬੋਟ ਚਲਾਉਣ ਦਾ ਲਾਇਸੈਂਸ ਵਗੈਰਾ ਉਹ ਕਹਿੰਦੇ ਕੋਈ ਲੋੜ ਨਹੀਂ ਹੈਗੀ ਵੀ ਲੈ ਜਾਓ, ਇੱਦਾਂ ਕੋਈ ਲਾਇਸੈਂਸ ਲੈਣ ਦੀ ਲੋੜ ਨਹੀਂ। ਤੇ ਇੱਧਰ ਚੱਲਦੀਆਂ ਗੇਮਾਂ ਵੀ ਚੱਲਦੀਆਂ ਬੀਚ ਤੇ। ਹੋਰ ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ। ਦੇਖੋ ਗਲੀ ਇੱਧਰੋਂ ਹੁਣ ਉਹ ਚੱਲ ਪਿਆ, ਤਾਂ ਘਰ ਜਿਹਦਾ ਵਿੱਚ ਆ ਪਾਣੀ ਦੇ, ਉਹ ਖੇਡਣ ਵਾਲੇ ਘਰ ਜੇ ਉਹਦੇ ਬੱਚਿਆਂ ਦੇ ਖੇਡਣ ਵਾਲੇ ਬੀਚ ਦੇ ਵਿੱਚ। ਯਾਰ ਤੂੰ ਖਾਣੇ ਕੇ ਗੋ ਫੋਰਟੀ ਹੈਪੀ। ਪਹਿਲਾਂ ਦੇਖ ਲਈਏ ਆਪਾਂ ਕਿਹੋ ਜਿਹੀ ਆ ਜਾ। ਆਪਣੇ ਕੋਲ ਕੋਈ ਕੱਪੜਾ ਵੀ ਨਹੀਂ ਹੈਗਾ ਬੈਠਣ ਨੂੰ। ਨਹੀਂ ਪੁੱਤ, ਇਹ ਤਾਂ ਉਹੀ ਚੀਜ਼ ਆ, ਥੱਲੇ ਨੂੰ ਡੂੰਘੀ ਜੀ ਆ। ਹੈ ਚੱਕੀ ਹੋਈ ਮਿੱਟੀ ਦੇਖ ਇਹਨਾਂ ਨੇ ਕਿਵੇਂ, ਦੇਖ ਥੱਲੇ ਨੂੰ ਕਿੰਨੀ ਡੂੰਘੀ ਜੀ ਆ ਇਹ, ਤਾਂ ਵਿੱਚ ਹੀ ਵੜ ਜਾਣਾ ਤੂੰ।
Ja, men jeg skal ikke gå langt unna.
ਹੈਂ,
Jeg skal ikke gå
ਇਹ ਤੈਨੂੰ ਪਤਾ ਨਾ ਆਪਣੇ ਕੋਲੇ ਕੱਪੜੇ ਨਹੀਂ, ਨਾ ਆਪਣੇ ਕੋਲੇ ਕੁਝ ਵੀ ਆ। ਆਪ ਤਾਂ ਚੱਕ ਕੇ ਬੂਟ ਲਾ ਲਾ, ਆ ਚੱਕ ਕੇ ਤਾਂ ਹਾਂ ਮਾੜੇ ਗੇੜੇ ਕੱਢ ਲੈ ਇੱਥੇ, ਇੱਥੇ ਵਿੱਚ ਨਹੀਂ ਜਾਈ ਮੇਰਾ ਪੁੱਤ ਬਣ ਕੇ ਸੋਹਣਾ। ਕੋਈ ਬੀਚ ਤੇ ਨਹਾ ਲਈ, ਗਲੀ ਨਹਾ ਲਈ ਆ ਤੇ ਮੈਂ ਇਹਨੂੰ ਦੇਖ ਲਿਆ ਕਿੱਦਾਂ ਨਹਾਉਂਦੀ ਆ। ਬੜਾ ਨਹਾਤੀ ਹੈਗੀ, ਹਟੀ ਨਹੀਂ ਹੈਗੀ, ਕਹਿੰਦੀ ਮੈਂ ਤਾਂ ਨਹਾ ਕੇ ਹੀ ਜਾਣਾ ਗਾ। ਤੇ ਹੁਣ ਅਸੀਂ ਚੱਲੇ ਹਾਂ ਵਾਪਸ ਘਰ ਨੂੰ। ਗੱਡੀ 'ਚ ਬਹਿਨੇ ਆ ਤਾਂ ਚੱਲ ਸਾਨੂੰ ਲੱਗ ਜਾਣਾ ਇੱਥੋਂ ਵੀ ਘੰਟਾ ਡੇਢ ਘੰਟਾ ਲੱਗ ਜਾਂਦਾ ਘਰ ਨੂੰ। ਤੇ ਬਾਕੀ ਬੀਚ ਸੋਹਣੀ ਸੀ, ਵਧੀਆ ਸੀਗੀ, ਇੰਜੋਏ ਕੀਤਾ ਗੁਰਲੀਨ ਨੇ। ਹਾਂ ਯਾ ਫੀਟਸ ਆ ਰੇਤਾ, ਮੋਟਾ ਮੋਟਾ ਰੇਤਾ। ਏਦਾਂ ਨਹੀਂ ਕਰਨਾ।